ਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੌ ਵਾਲੀ। ਇਸ ਟਾਈਮ ਮੈਂ ਪਿੰਡ ਦੀ ਧਰਮਸ਼ਾਲਾ ਦੇ ਵਿੱਚ ਆ, ਸਾਡੇ ਜੱਸੀ ਪੌ ਵਾਲੀ, ਜਿੱਥੇ ਕਿ ਗ੍ਰਾਮ ਪੰਚਾਇਤ ਜੱਸੀ ਪੌ ਵਾਲੀ ਗੁਰਵਿੰਦਰ ਸਿੰਘ ਸਰਪੰਚ ਤੇ ਸਮੂਹ ਨਗਰ ਨਿਵਾਸੀ ਮੀਟਿੰਗ ਕਰ ਰਹੇ ਆ ਨਸ਼ੇ ਵਿਰੁੱਧ, ਚਿੱਟੇ ਵਿਰੁੱਧ, ਕਿਉਂਕਿ ਦੋ ਚਾਰ ਮੁੰਡੇ ਪਿੰਡ ਦੇ ਜੋ ਕਿ ਬਾਹਰੋਂ ਆ ਕੇ ਰਹਿਣ ਲੱਗੇ ਇੱਥੇ, ਚਿੱਟਾ ਵੇਚਦੇ ਆ। ਉਹਨਾਂ ਨੇ ਫੇਰ ਸ਼ੁਰੂ ਕੀਤਾ। ਉਹਨਾਂ ਨੂੰ ਅਸੀਂ ਅਪੀਲ ਕਰਦੇ ਆਂ ਵੀ ਭਰਾਵੋ, ਤੁਸੀਂ ਇਹ ਫੇਰ ਹਟ ਜਾਓ। ਪਿੰਡ ਮੂਹਰੇ ਕਿਸੇ ਬੰਦੇ ਦੀ ਕੋਈ ਔਕਾਤ ਨਹੀਂ ਹੁੰਦੀ, ਕਿਉਂਕਿ ਸਾਰਾ ਪਿੰਡ ਇੱਕ ਪਾਸੇ ਆ, ਤੁਸੀਂ ਬਾਹਰ ਦੇ ਬੰਦੇ ਹੋ। ਮੇਰਾ ਵੀਰ, ਹਟ ਜਾਓ ਚਿੱਟਾ ਵੇਚਣ ਪਿੰਡ ਚੋਂ, ਤੁਹਾਡਾ ਪਤਾ ਲੱਗ ਚੁੱਕਾ ਹੈ। ਇਹਨਾਂ ਕੰਮਾਂ 'ਚ ਕੋਈ ਦਮ ਨਹੀਂ। ਨਾਲੇ ਤੁਸੀਂ ਆਪ ਦੀ ਜ਼ਿੰਦਗੀ ਖਰਾਬ ਕਰਦੇ ਹੋ, ਨਾਲੇ ਕਿਸੇ ਹੋਰ ਦੀ, ਭੈਣ ਭਰਾ ਦੀ ਕਰਦੇ ਆ। ਅੱਗੇ ਤੁਹਾਨੂੰ ਵੀਡੀਓ ਆਪਾਂ ਫਿਰ ਦਿਖਾਵਾਂਗੇ। ਇਸ ਟਾਈਮ ਮੀਟਿੰਗ ਸ਼ੁਰੂ ਹੋ ਚੁੱਕੀ ਹੈ। ਸਰਦਾਰ ਪਰਮਿੰਦਰ ਸਿੰਘ ਚੌਂਕੀ ਇੰਚਾਰਜ ਕੋਟ ਸਮੀਰ ਪਹੁੰਚ ਚੁੱਕੇ ਹਨ ਤੇ ਆਪਣੇ ਨਸ਼ਿਆਂ ਦੇ ਖਿਲਾਫ ਪੁਲਿਸ ਸਹਿਯੋਗ ਦੇ ਰਹੀ ਹੈ ਪਿੰਡ ਨੂੰ ਪੂਰਾ। ਪੁਲਿਸ ਦੇ ਨਾਲ ਹੈ ਪੁਲਿਸ ਪਿੰਡ ਵਾਲਿਆਂ ਦੇ।
ਅੱਜ ਪਿੰਡ ਦੀ ਧਰਮਸ਼ਾਲਾ 'ਚ ਪਹੁੰਚੇ ਚੌਂਕੀ ਇੰਚਾਰਜ ਆਪਣੇ ਹਰਵਿੰਦਰ ਸਿੰਘ ਜੀ ਦਾ ਤੇ ਸੈਕਟਰੀ ਹੈ ਮੁਕੇਸ਼ ਜੀ, ਸਰਪੰਚ ਗੁਰਵਿੰਦਰ ਸਿੰਘ, ਪੂਰੀ ਗ੍ਰਾਮ ਪੰਚਾਇਤ ਤੇ ਪਿੰਡ ਦੇ ਪਹੁੰਚੇ ਹੋਏ ਸੂਝਵਾਨ ਜਿੰਨੇ ਵੀ ਮੇਰੇ ਤੋਂ ਵੱਡੇ ਛੋਟੇ ਸਾਰੇ, ਮੇਰੀ ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਪ੍ਰੋਗਰਾਮ ਰੱਖਿਆ ਆਪਣਾ ਨਸ਼ੇ ਦੇ ਸੰਬੰਧ 'ਚ ਰੱਖਿਆ ਵੀ ਨਵੀਂ ਕਮੇਟੀ ਵੀ ਬਣਾਈ ਹੈ ਤੇ ਯੁੱਧ ਨਸ਼ਾ ਵਿਰੁੱਧ ਇਹ ਪ੍ਰੋਗਰਾਮ ਰੱਖਿਆ ਸਾਡਾ। ਮੈਂ ਪੰਚਾਇਤ ਮਤਲਬ ਇਹਨਾਂ ਦਾ, ਹਰਵਿੰਦਰ ਜੀ ਦਾ ਤੇ ਜਿਹਦੇ ਇੱਥੇ ਆਉਣ ਦਾ ਧੰਨਵਾਦ ਵੀ ਕਰਦਾ ਵੀ ਸਾਡੇ ਵਿੱਚ ਆਏ, ਸਾਡੀ ਗੱਲ ਸੁਣਨ ਆਏ ਆ, ਸਾਡਾ ਦੁੱਖ ਸੁਣਨ ਆਏ। ਨਸ਼ਾ ਸਾਡਾ ਦੁੱਖ ਹੈ ਵੱਡਾ, ਸਮਾਜ ਦਾ ਕੋਹੜ ਹੈ। ਸੋ ਅਸੀਂ ਪੰਚਾਇਤ ਕੰਨੀਓਂ, ਮੈਂ ਪੂਰੀ ਪੰਚਾਇਤ ਕੰਨੀਓਂ ਆਹ ਸਾਡਾ ਸਟੈਂਡ ਕਲੀਅਰ ਕਰਦਾ ਵੀ ਜਿਹਨੇ ਨਸ਼ਾ ਵੇਚਣਾ, ਜਾਂ ਤਾਂ ਉਹ ਨਸ਼ਾ ਵੇਚਣਾ ਛੱਡ ਦੇਣ ਜਾਂ ਸਾਡਾ ਪਿੰਡ ਛੱਡ ਦੇਣ, ਸਾਡੇ ਬਾਹਰ ਸਾਡੇ ਕੋਲੋਂ ਲਿਹਾਜ਼ ਦੀ ਕੋਈ ਉਮੀਦ ਨਾ ਕਰਨ। ਜਿੰਨਾ ਚਿਰ ਅਸੀਂ ਆਪਦੀ ਕੋਸ਼ਿਸ਼ ਸਾਡੀ ਇਹ ਹੋਊਗੀ, ਅਸੀਂ ਨਸ਼ਾ ਨਹੀਂ ਵੇਚਣਾ। ਪੂਰੀ ਪੰਚਾਇਤ ਕੰਨੀਓਂ ਮੈਂ ਇਹ ਤੁਹਾਡੇ ਨਾਲ ਵਾਅਦਾ ਕਰਦਾ, ਹਰਵਿੰਦਰ ਜੀ ਨੂੰ ਵਿਸ਼ਵਾਸ ਦਿਵਾਉਣਾ ਵੀ ਸਾਡੇ ਕੰਨੀਓਂ ਜਿਹੜੇ ਸਹਿਯੋਗ ਦੀ ਲੋੜ ਆ, ਅਸੀਂ ਪੂਰਾ ਸਹਿਯੋਗ ਕਰਾਂਗੇ। ਤੇ ਬਾਕੀ ਰਵਿੰਦਰ ਜੀ ਆ ਜਾਣਗੇ ਤੇ ਆਪਦੇ ਵਿਚਾਰ ਰੱਖਣਗੇ। ਧੰਨਵਾਦ ਸਰ।
ਪਿੰਡ ਦੇ ਸਰਪੰਚ ਸਾਹਿਬ ਅਤੇ ਇਕੱਠੀ ਹੋਈ ਸੰਗਤ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ।
ਮੈਂ ਤੁਹਾਡਾ ਮੌਕਾ ਸਮਝਦਾ ਵੀ ਮੈਂ ਤੁਹਾਡੇ 'ਚ ਆਇਆ, ਮੇਰੀ ਡਿਊਟੀ ਲੱਗੀ ਹੈ, ਮਹਿਕਮੇ ਵੱਲੋਂ ਡਿਊਟੀ ਲੱਗੀ ਹੈ। ਅਸੀਂ ਤੁਹਾਨੂੰ ਹਰ ਪੁਆਇੰਟ ਤੇ ਸਹਿਯੋਗ ਦੇਣ ਲਈ ਤਿਆਰ ਹਾਂ। ਸਾਡੀ ਸਿਰਫ ਇਕੱਲੀ ਡਿਊਟੀ ਨਹੀਂ, ਅਸੀਂ ਤਾਂ ਸਾਰੀ ਦਿਹਾੜੀ ਲੱਗੇ ਹੀ ਪਬਲਿਕ ਦੀ ਖਾਤਰ ਹਾਂ। ਠੀਕ ਹੈ। ਬਾਕੀ ਜਦੋਂ ਵੀ ਜਿੱਥੇ ਵੀ ਮੋਹਤਬਰ ਬੰਦੇ ਜਾਂ ਕਮੇਟੀ ਮੈਂਬਰ ਸਾਨੂੰ ਕਹਿਣਗੇ ਪਹੁੰਚਣ ਲਈ, ਅਸੀਂ ਉੱਥੇ ਦਿਨ ਰਾਤ ਇੱਕ ਕਰਕੇ ਪਹੁੰਚਾਂਗੇ। ਠੀਕ ਹੈ ਜੀ। ਮੈਂ ਸਾਰੀ ਕਮੇਟੀ ਨੂੰ, ਡਿਫੈਂਸ ਕਮੇਟੀ ਨੂੰ ਵਿਸ਼ਵਾਸ ਦਿਵਾਉਣਾ ਵੀ ਜਿੰਨਾ ਵੀ ਹੋ ਸਕੇ ਅਸੀਂ ਤਨ ਮਨ ਨਾਲ ਡਿਊਟੀ ਕਰਾਂਗੇ। ਠੀਕ ਹੈ ਜੀ। ਸਹਿਯੋਗ ਦਿਓ, ਆਪਾਂ ਪਿੰਡ ਚੋਂ ਨਸ਼ਾ ਖਤਮ ਕਰ ਦਿਆਂਗੇ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਪਿੰਡ ਦੇ ਲੋਕ ਬੜੇ ਤੰਗ ਆ ਚੁੱਕੇ ਇਹਨਾਂ ਦੇ ਦੋ ਚਾਰ ਬੰਦੇ ਜਿਹੜੇ ਬਾਹਰੋਂ ਆ ਕੇ ਰਹਿਣ ਲੱਗੇ ਆ। ਮੇਰੇ ਵੀਰਾਂ ਨੂੰ ਫੇਰ ਬੇਨਤੀ ਆ ਭਰਾਵੋ, ਫੇਰ ਨਾ ਕੋਈ ਆਖਿਓ ਵੀ ਸਾਡੇ ਤੇ ਪੁਲਿਸ ਕਾਰਵਾਈ ਹੋ ਗਈ ਹਨਾ, ਤੇ ਆਪਣਾ ਇੱਕ ਧੰਦਾ ਤੁਸੀਂ ਛੱਡ ਦਿਓ। ਕੋਈ ਵੀ ਪਿੰਡ ਤੋਂ ਵੱਡਾ ਨਹੀਂ ਹੁੰਦਾ ਬੰਦਾ, ਕੋਈ ਵੀ ਬੰਦਾ ਪਿੰਡ ਮੂਹਰੇ, ਤੇ ਆਪਣਾ ਇਹ ਨਜਾਇਜ਼ ਫਾਇਦਾ ਉਠਾਉਣਾ ਬੰਦ ਕਰ ਦਿਓ। ਇਹਨਾਂ ਕੰਮਾਂ 'ਚ ਕੋਈ ਫਾਇਦਾ ਨਹੀਂ ਨਸ਼ਾ ਵੇਚਣ ਵਾਲਿਆਂ 'ਚ। ਆਪਾਂ ਬਾਈ ਗੱਗਾ ਸਿੰਘ ਟਵਾਣਾ ਨਾਲ ਗੱਲਬਾਤ ਕਰਦੇ ਹਾਂ ਹਨਾ। ਬਾਈ ਜੀ, ਕਿਵੇਂ ਆਪਣੇ ਫੇਰ ਨਸ਼ਾ ਫੇਰ ਵੱਧ ਗਿਆ ਹਨਾ?
ਬਾਈ ਫੁੱਲ ਪੀਕ ਤੇ ਚੱਲੀ ਜਾਂਦਾ।
ਹਾਂ।
ਇਹਦੇ ਵਿੱਚ ਐ ਨਹੀਂ ਬਈ, ਚਲੋ ਜਿਹੜੇ ਪਹਿਲਾਂ ਲੱਗੇ ਸੀ ਲੱਗੇ ਸੀ, ਜਿਹੜੇ ਹੁਣ ਨਵੇਂ ਮੁੰਡੇ ਲੱਗੇ ਆ ਜਾਂ ਜਿਨ੍ਹਾਂ ਦੇ ਘਰੇ ਪਤਾ ਨਹੀਂ, ਉਹ ਬਹੁਤ ਲੱਗ ਗਏ ਬਈ।
ਹੂੰ ਹੂੰ
ਨਵੀਂ ਪਨੀਰੀ ਨੂੰ ਵੀ ਆਪਣੇ ਇੱਥੇ ਧੱਕਾ ਲੱਗੀ ਜਾਂਦਾ।
ਕੀ ਠੱਲ ਪੈ ਸਕਦੀ ਹੈ ਨਸ਼ੇ ਨੂੰ?
ਜੇ ਬਈ ਪੰਚਾਇਤ ਚਾਹੇ ਜਾਂ ਆਪਣੇ ਪਿੰਡ ਦੇ ਮੋਹਤਬਰ ਬੰਦੇ ਜਾਂ ਨਾਲ ਸਹਿਯੋਗ ਦੇਣ ਲੋਕ, ਫਿਰ ਸਭ ਕੁਝ ਹਟ ਸਕਦਾ ਬਈ।
ਪੰਚਾਇਤ ਤਾਂ ਸਹਿਯੋਗ ਕਰੀ ਜਾਂਦੀ ਹੈ ਨਾ। ਹੂੰ ਹੂੰ ਹੂੰ
ਜੇ ਹੁਣ ਮੰਨ ਕੇ ਚੱਲੋ ਇੱਕ ਗਲੀ 'ਚ ਵਿਕੀ ਜਾਂਦਾ, ਜੇ ਆਪਾਂ ਉਹਨੂੰ ਇੱਥੇ ਜਾ ਕੇ ਵੀ ਪੁੱਛ ਸਕਦੇ ਹਾਂ ਬਈ ਕਿਉਂ, ਕਾਹਦੇ ਲਈ ਸਾਡੇ ਪਿੰਡ ਆਇਆ।
ਹੂੰ
ਬਹੁਤ ਕੁਛ ਜਿੱਥੇ ਜਿਹੜੇ ਪਿੰਡਾਂ ਦੇ ਵਿੱਚ ਸਰਪੰਚਾਂ ਨੇ ਨਹੀਂ ਸਟੈਂਡ ਲੈਤਾ, ਉੱਥੇ ਨਹੀਂ
ਹੂੰ ਹੂੰ ਆਪਣੇ ਹੋ ਗਿਆ ਸੀ, ਆਪਣੇ ਤਾਂ ਦੋ ਕੁ ਬੰਦੇ ਹੋਰ ਨਵੇਂ ਆ ਹਨਾ।
ਦੋ ਕੁ ਬੰਦੇ ਬਈ ਨਵੇਂ ਆਏ ਆ।
ਇਹ
ਬਾਕੀ ਆਪਣੇ ਚੌਂਕ ਦਾ ਕਰਕੇ ਬਈ ਆਪਾਂ ਕਹਿ ਨਹੀਂ ਨਾ ਸਕਦੇ ਕਿਸੇ ਨੂੰ, ਉਹਦਾ ਡਿਪੂ ਦਾ ਕਰਕੇ ਹਾਂ ਹਾਂ
ਹਾਂ, ਇਹ ਤਾਂ ਪੁਲਿਸ ਨੂੰ ਚਾਹੀਦਾ ਵੀ ਵੱਧ ਤੋਂ ਵੱਧ ਕਾਰਵਾਈ ਕਰੇ। ਵੀ ਸਾਡੇ ਜਿਹੜਾ ਬਾਈ ਤੁਹਾਨੂੰ ਦੱਸ ਦਿਆਂ ਨਾ ਚੌਂਕ ਆ, ਉੱਥੇ ਵੀ ਲੋਕ ਭਾਂਤ ਭਾਂਤ ਦੇ ਰਹਿੰਦੇ ਆ, ਬਾਹਲੀ ਦੂਰੋਂ ਕਈ ਪਿੰਡ ਪੈਂਦੇ ਆ ਉਹ।
ਭਾਂਤ ਭਾਂਤ ਦੇ। ਬਾਕੀ ਡਰਾਈਵਰ ਆ ਤੇ ਉਹ ਤਿੰਨ ਡਿਪੂ ਆ ਗਏ, ਇੱਕ ਗੈਸ ਆ ਗਿਆ।
ਉੱਥੇ ਪੁਲਿਸ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਆ, ਅਸੀਂ ਮੰਗ ਕਰਦੇ ਆ ਪਿੰਡ ਵਾਲੇ। ਪਰ ਪਿੰਡ ਦੇ ਵਿੱਚ ਨਸ਼ਾ ਖਤਮ ਹੋ ਗਿਆ ਸੀ, ਦੋ ਕੁ ਬੰਦੇ ਬਾਹਰੋਂ ਆ ਕੇ ਰਹਿਣ ਲੱਗੇ ਆ, ਉਹ ਬਹੁਤ ਖਰਾਬ ਕਰੀ ਜਾਂਦੇ ਆ ਪਿੰਡ ਨੂੰ ਹੈਂ।
ਬਾਹਰੋਂ ਆ ਕੇ ਲੱਗੇ, ਬਹੁਤ ਖਰਾਬ ਕਰੀ ਜਾਂਦੇ
ਤੇ ਹੋਰ ਦੱਸੋ ਕੋਈ ਗੱਲ?
ਤਾਂ ਬਸ ਬਈ ਇਹੀ ਹੋਰ ਵੀ ਇਹੀ ਆਪਣਾ ਉਹ ਆ ਵੀ ਜ਼ਰੂਰ ਪੁੱਛਿਆ ਜਾਵੇ ਯਾਰ, ਕੋਈ ਗਲੀ ਗੁਆਂਢ 'ਚ ਕਿਸੇ ਨੂੰ ਡਰ ਨਹੀਂ, ਇਹ ਵੱਧ ਕੁਛ ਨਹੀਂ ਕਰ ਸਕਦੇ ਵੀਰੇ, ਇਹਨਾਂ ਮੂਹਰੇ ਡਰਨ ਦੀ ਕੋਈ ਲੋੜ ਨਹੀਂ।
ਹੂੰ ਹਾਂ, ਡਰਨ ਦੀ ਕੀ ਲੋੜ ਆ ਬਈ, ਇਹ ਪਿੰਡ ਹੈ, ਪਿੰਡ ਦੇ ਮੂਹਰੇ ਕੌਣ ਆ ਭਲਾਂ ਦੀ ਮੈਂ ਆ ਹੈਂ।
ਹਾਂ ਪਿੰਡ ਆ ਯਾਰ, ਆਪਾਂ ਆਪਦੇ ਪਿੰਡ ਦੇ ਵਿੱਚ ਕੁਛ ਵੀ ਪੁੱਛ ਸਕਦੇ ਹਾਂ ਕਿਸੇ ਨੂੰ।
ਹਾਂ, ਪਿੰਡ ਦੇ ਮੂਹਰੇ ਬੰਦਾ ਕੀ ਚੱਲਦਾ ਬੰਦੇ ਦਾ ਜ਼ੋਰ ਆ। ਇੱਕ ਪਾਸੇ ਪਿੰਡ ਆ, ਇੱਕ ਪਾਸੇ ਕੋਈ ਬਾਹਰੋਂ ਆ ਕੇ ਰਹਿਣ ਲੱਗਿਆ ਬੰਦਾ ਹੈਂ।
ਬਾਹਰੋਂ ਆ ਕੇ ਰਹਿਣ ਲੱਗਿਆ ਤਾਂ ਕਰਕੇ ਆ ਕੁਛ ਵੀ ਮੰਨ ਕੇ ਚੱਲੇ, ਇਹਨਾਂ ਦੇ ਕੋਈ ਯਕੀਨ ਨਾ ਕਰੋ ਭਰਾਵੋ, ਕਿਸੇ ਦੀ ਮਾਂ ਦਾ ਜਾਂ ਕੁਛ ਵੀ।
ਹਾਂ ਹਾਂ, ਵੀ ਵੱਧ ਤੋਂ ਵੱਧ ਇਹਨਾਂ ਨੂੰ ਡਾਟੋ।
ਮੀਟਿੰਗ ਕਰਕੇ ਪੁਲਿਸ ਵਾਲੇ ਜਾ ਚੁੱਕੇ ਆ। ਹੋਰ ਚਾਚਾ ਜੀ, ਕਿਵੇਂ ਆ ਤੁਹਾਡਾ ਆਪਣੇ ਨਸ਼ਿਆਂ ਬਾਰੇ?
ਬੰਦ ਹੋ ਜਾਣ ਤਾਂ ਵਧੀਆ ਗੱਲ ਆ ਜੀ।
ਵਧੀਆ, ਹਾਂ, ਕੁਛ ਹੱਦ ਤੱਕ ਤਾਂ ਹੈਂ?
ਜੋ ਸਟੈਂਡ ਲਿਆ ਗਿਆ ਚੰਗੀ ਗੱਲ ਆ।
ਚੰਗੀ ਗੱਲ ਹੈ, ਹਾਂ। ਬੰਦ ਹੀ
ਪਿੰਡ ਸਹਿਯੋਗ ਦੇਵੇ, ਕੱਲਾ ਪੰਚਾਇਤ ਨਾਲ ਸਾਰੀ ਗੱਲਬਾਤ ਰੱਖਿਓ।
ਹਾਂ, ਕੋਈ ਪਿੰਡੋਂ ਲੋਕ ਬੰਦੇ ਜਿਹੜੇ ਵੇਚਦੇ ਆ, ਕੋਈ ਬਾਹਲੇ ਵੱਡੇ ਨਹੀਂ ਪਿੰਡ ਮੂਹਰੇ, ਮੈਂ ਤੈਨੂੰ ਦੱਸਾਂ, ਜੇ ਸਖਤ ਕਾਰਵਾਈ ਕਰੀ ਜਾਵੇ ਇਹਨਾਂ ਤੇ।
ਹਾਂ, ਬਿਲਕੁਲ ਸਹੀ ਗੱਲ, ਪਿੰਡ ਮੂਹਰੇ ਕੋਈ ਚੀਜ਼ ਨਹੀਂ।
ਹੈਂ, ਪਿੰਡ ਵਾਲੇ ਸਹਿਯੋਗ ਦੇਣ, ਦਿੱਤਾ ਸਹਿਯੋਗ ਪਿੰਡ ਦੇ ਦਿੰਦੇ ਆ ਆਪਣੇ, ਹਾਂ, ਹਰ ਤਰ੍ਹਾਂ ਦਾ ਸਹਿਯੋਗ ਦਿੰਦੇ ਪਿੰਡ ਦੇ।
ਦਿੰਦੇ ਵੀ ਹੈਗਾ ਤਾਂ ਹੋਰ ਲੋੜ ਆ, ਨਹੀਂ ਹੋਰ ਲੋੜ ਆ ਗਈ, ਦਿੰਦੇ ਤਾਂ ਹੈਗੇ ਆ, ਹੋਰ ਲੋੜ ਆ ਜੀ।
ਹਾਂ ਹਾਂ, ਇਹ ਮੀਟਿੰਗ ਬਾਈ ਤਾਂ ਕਰੀ ਐ ਜਦੋਂ ਪੰਚਾਇਤਾਂ ਬਦਲ ਗਈਆਂ ਸੀ ਹਨਾ, ਸਰਕਾਰ ਦੇ ਸਹਿਯੋਗ ਨਾਲ ਪਿੰਡ ਚੋਂ ਨਸ਼ਾ ਬੰਦ ਹੋ ਗਿਆ ਸੀ, ਤੇ ਦੋ ਕੁ ਬੰਦੇ ਬਾਈ ਪਿੰਡ 'ਚ ਫੇਰ ਲੱਗ ਗਏ, ਉਹ ਉਹਨਾਂ ਦਾ ਪਤਾ ਹੈ ਤੇ ਉਹਨਾਂ ਨੂੰ ਫੇਰ ਕਹਿਣੇ ਆ ਭਰਾਵੋ ਵੀ ਨਾ ਕਰੋ ਯਾਰ ਇਹ ਕੰਮ ਤੁਸੀਂ ਪਿੰਡ 'ਚ। ਜੇ ਕੰਮ ਹੀ ਕਰਨਾ ਤਾਂ ਕਿਤੇ ਤੁਸੀਂ ਤਾਂ ਫਿਰ ਇੱਥੇ ਕਿਰਾਏ ਤੇ ਆਏ ਹੋ ਨਾ, ਕਿਤੇ ਹੋਰ ਜਾ ਵੜੋ ਨਾ। ਤੁਸੀਂ ਪਿੰਡ ਦੇ ਬੰਦਿਆਂ ਦੀ ਮਜਬੂਰੀ ਦਾ ਫਾਇਦਾ ਉਠਾਓ ਵੀ ਇਹ ਚੁੱਪ ਆ, ਪਤਾ ਨਹੀਂ ਕਿਉਂ ਡਰਦੇ ਆ ਇਹ, ਕੀ ਕਾਰਨ ਆ। ਡਰਦਾ ਡਰਦਾ ਕੋਈ ਕਿਸੇ ਤੋਂ ਨਹੀਂ ਹੈ। ਪਿੰਡ ਦੇ ਮੂਹਰੇ ਕੋਈ ਬਦਮਾਸ਼ ਨਹੀਂ ਹੁੰਦਾ। ਜਿੱਥੇ ਪਿੰਡ ਖੜ ਗਿਆ ਨਾ, ਉੱਥੇ ਵੱਡੇ ਵੱਡੇ ਲੀਡਰ ਭੱਜ ਜਾਂਦੇ ਆ ਮੈਦਾਨ ਛੱਡ ਕੇ, ਜਿਨ੍ਹਾਂ ਕੋਲੇ ਪਾਵਰਾਂ ਹੁੰਦੀਆਂ, ਤਾਕਤਾਂ ਹੁੰਦੀਆਂ, ਮਸ਼ੀਨਰੀ ਹੁੰਦੀ ਆ ਹਰ ਚੀਜ਼ ਦੀ। ਹੈਂ,
ਤਾਂ ਰਹਿਣੀ ਕਿਰਾਏ ਤੇ ਆ
ਹਾਂ, ਤੁਸੀਂ ਕਿਹੜੇ ਬਾਗ ਦੀ ਮੂਲੀ ਹੋ ਤੁਸੀਂ ਤਾਂ ਕਾਕਾ?
ਕਰ ਜਾਂਦਾ ਵੀ ਕਾਹਦੇ ਪਿੱਛੇ ਬੈਠਾ ਬੰਦਾ,
ਹੈਂ, ਵੀ ਇੱਕ ਵਾਰੀ ਐਂ ਜੇ ਚੁੱਪ ਕਰ ਜਾਂਦੇ ਆ ਵੀ ਤੁਸੀਂ ਆਪਦੀਆਂ ਜ਼ਿੰਦਗੀਆਂ ਦਾ ਨਸ਼ਾ ਨਾ ਖਰਾਬ ਕਰ ਰੱਖੀਆਂ, ਪਤਾ ਨਹੀਂ।
ਪਿੱਛੇ ਜਿਹੜੇ ਜਵਾਕ ਆ ਉਹਨਾਂ ਦਾ।
ਹਾਂ, ਤੁਹਾਡੇ ਜਵਾਕਾਂ ਦਾ ਸੋਚੀਦਾ ਵੀ ਉਹਨਾਂ ਦਾ ਕੀ ਕਸੂਰ ਹੈ।